ਸੰਦੀਪ, ਕੋਈ ਸਮਾਨ ਰਹਿ ਤਾਂ ਨਹੀਂ ਗਿਆ? ਸਭ ਕੁਝ ਲੈਣ ਤਾਂ ਨਾ?
ਨਹੀਂ ਨਹੀਂ, ਸਮਾਨ ਤੇ ਸਾਰਾ ਆ ਗਿਆ। ਮੈਂ ਤੇ ਸੋਚਿਆ ਆਈਫੋਨ ਹੋਣਾ ਵਾ ਇਹਨਾਂ ਕੋਲ, ਆਹ ਸੜਿਆ ਜਿਹਾ ਫੋਨ ਮੇਰੇ ਮੱਥੇ ਮਾਰਤਾ, ਗਾਰਡ ਵੀ ਨਹੀਂ ਕਦੀ ਪਵਾਇਆ।
ਫੇਰ ਜਿਹੜੇ ਪੈਸੇ ਦਿੱਤੇ ਸੀ?
ਸਰ ਗਿਆ, ਬੜਾ ਵਧੀਆ ਸਰ ਗਿਆ ਸੀ। ਹੁਣ ਆ ਗਈ ਹੈ ਮਾਤਾ।
ਹੂੰ।
ਜੇ ਤੂੰ 2000 ਰੁਪਏ ਦਿੱਤਾ ਸੀ ਨਾ?
ਆਹੋ।
2000 ਦੀਆਂ ਨਾ ਉਹਦੀਆਂ ਸੁਰਖੀਆਂ ਮਿਲਦੀਆਂ ਆਈਆਂ।
ਪਿੰਡੋਂ ਫੋਨ ਆਉਣ ਡਿਆ ਸੀ ਤੇ ਭਾਬੀ ਕਹਿਣ ਡੇ ਕਿ ਫੇਰਾ ਪਾ ਜਾਓ ਇੱਕ ਵਾਰੀ ਆ ਕੇ, ਨਾਲੇ ਨਾ ਉਹ ਕਹਿੰਦੇ ਸੀ ਕਿ ਆਪਣੀ ਸੱਸ ਨੂੰ ਵੀ ਨਾਲ ਲੈ ਕੇ ਆਈ। ਤੇ ਮੈਂ ਤੇ ਮੰਮੀ ਵੱਲ ਗਈ ਸੀ ਤੇ ਮੰਮੀ ਮੰਨਣ ਨਹੀਂ ਡੇ, ਕਹਿੰਦੇ ਮੈਂ ਨੀ ਗਾ ਜਾਣਾ ਤੁਸੀਂ।
ਸੰਦੀਪ, ਤੈਨੂੰ ਪਤਾ ਉਹ ਠੀਕ ਨਹੀਂ ਰਹਿੰਦੇ, ਉਹ ਤਾਂ ਕਰਕੇ ਮਨਾ ਕਰਦੇ ਹੋਣੇ ਆ। ਮੈਂ ਕੀ ਕਰਨ ਜਾਣਾ ਵਾ? ਨਾਲੇ ਔਖਾ ਹੋ ਜਾਣਾ, ਤੈਨੂੰ ਪਤਾ ਘਰ ਵੀ ਵੇਖਣਾ ਪੈਣਾ ਕਿਸੇ ਨੂੰ।
ਕੋਈ ਗੱਲ ਨਹੀਂ ਆ ਮੰਮੀ, ਫੋਨ ਲਾ ਦਿੰਦੇ ਆ। ਇਹਦੇ ਵਿੱਚ ਦੱਸ ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ? ਤੁਸੀਂ ਤਾਂ ਐਵੇਂ ਜਾਣ ਕੇ ਹੀ ਨਾ ਨਿੱਕੀ ਜਿਹੀ ਗੱਲ ਨੂੰ ਝੱਟ ਲੈ ਕੇ ਬਹਿ ਜਾਂਦੇ ਆ।
ਰੁਪਿੰਦਰ, ਗੱਲ ਸੋਚਣ ਵਾਲੀ ਆ, ਕਿੰਨੇ ਦਿਨ ਹੋ ਗਏ ਆ, ਮੇਰੇ ਨਾਲ ਇੱਕ ਵਾਰ ਵੀ ਉਹਦੀ ਗੱਲ ਨਹੀਂ ਗੀ ਹੋਈ। ਚੱਲ ਕੋਈ ਹੁਣ ਆਊਗਾ ਕਿੰਨੇ ਕੁ ਦਾ, ਮੈਨੂੰ ਇਹ ਤਾਂ ਦੱਸ।
ਮੰਮੀ, ਜਿਹੜਾ ਵਧੀਆ ਫੋਨ ਆ ਨਾ, ਉਹ 20,000 ਤੋਂ ਥੱਲੇ ਨਹੀਂ ਆਉਣਾ।
ਪੁੱਤ, ਜਿਹੜੀਆਂ ਭੂਆ ਮਾਸੀਆਂ ਨਾਲ ਜਾਂਦੀਆਂ ਹੋਣਗੀਆਂ ਤੇ ਉਹਨਾਂ ਤੇ ਹੁਣ ਇਹਨਾਂ ਦੇ ਨਾਲ ਆਉਣਾ ਹੀ ਆ।
ਤਿਆਰ ਹੋ ਗਈ ਆ, ਇਹ ਪਤਾ ਨਹੀਂ ਕਿੱਥੇ ਚੱਲ ਗਏ ਆ ਹੁਣ, ਵੇਖਦੀ ਆ ਬਾਹਰ। ਬੋਲਦੇ ਨਹੀਂ?
ਸੰਦੀਪ, ਹੋ ਗਏ ਤਿਆਰ?
ਮੈਂ ਤੇ ਤਿਆਰ ਹੋ ਗਈ ਆ ਤੇ ਤੁਸੀਂ ਹਜੇ ਤੱਕ ਤਿਆਰ ਨਹੀਂ ਹੋਏ, ਜਾਣਾ ਕਿਹੜੇ ਵੇਲੇ ਆ? ਉੱਪਰੋਂ ਟਾਈਮ ਵੇਖੋ ਕਿੰਨਾ ਹੋ ਗਿਆ ਵਾ।
ਸੰਦੀਪ- ਉਹ ਵੇਖਿਆ ਵਾ ਟਾਈਮ ਹੈ, ਬਸ ਸ਼ਰਟ ਪਾਉਣੀ ਹੈ ਗੱਲੀ। ਮੰਮੀ ਨਾਲ ਥੋੜਾ ਕੰਮ ਕਰਨ ਦੇ ਆ, ਥੋੜਾ ਲੇਟ ਹੋਏ ਨਾ, ਭਾਈ ਨੂੰ ਕਹਿ ਦੂੰਗਾ, ਕੋਈ ਗੱਲ ਨਹੀਂ।
ਬਾਅਦ ਚ ਵਾਪਸ ਵੀ ਆਉਣਾ ਵਾ ਆਪਾਂ, ਜੇ ਉੱਥੇ ਘੜੀ ਬੈਠੇ ਨਾ ਤੇ ਕੀ ਫਾਇਦਾ ਹੋਇਆ ਜਾਣ ਦਾ?
ਮੈਨੂੰ ਵੀ ਪਤਾ ਸੰਦੀਪ, ਪਹਿਲੀ ਵਾਰੀ ਜਾਣਾ ਵਾ, ਬਹਿ ਕੇ ਆਵਾਂਗੇ, ਫਿਰ ਕੀ ਹੋ ਗਿਆ, ਲੇਟ ਆ ਜਾਂਗੇ ਮਸਾ, ਆਪਣੇ ਘਰ ਹੀ ਜਾਣਾ ਵਾ।
ਜਾਣਾ ਤੇ ਆਪਣੇ ਘਰ ਆ, ਤੇ ਮੈਨੂੰ ਇਹ ਦੱਸੋ ਜਾਣਾ ਕਾਹਤੇ ਆਪਾਂ?
ਮੋਟਰਸਾਈਕਲ ਤੇ ਜਾਣਾ ਆਪਣੇ, ਹੋਰ ਕਾਹਤੇ ਜਾਣਾ ਵਾ?
ਮੋਟਰਸਾਈਕਲ ਤੇ ਜਾਣਾ? ਤੁਹਾਨੂੰ ਚੰਗਾ ਭਲਾ ਪਤਾ ਵਾ ਆਪਾਂ ਪਹਿਲੀ ਵਾਰੀ ਜਾਣਾ ਉੱਥੇ।
ਪਹਿਲੀ ਵਾਰ ਤੇ ਜਾਣਾ ਵਾ, ਹੁਣ ਮੇਰੀ ਗੱਲ ਸੁਣ, ਆਪਣੀ ਚੀਜ਼ ਤੇ ਜਾਣਾ ਵਾ, ਹੋਰ ਕਿਤੋਂ ਮੰਗਾ ਮੈਂ ਦੱਸ? ਮੈਂ ਨਹੀਂ ਕਦੀ ਕਿਸੇ ਕੋਈ ਚੀਜ਼ ਮੰਗੀ।
ਮੈਂ ਨੀ ਗਾ ਮੋਟਰਸਾਈਕਲ ਤੇ ਜਾਣਾ। ਅਸੀਂ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਸੀ ਨਾ ਤੇ ਗੱਡੀ ਵਿੱਚ ਜਾਂਦੇ ਹੁੰਦੇ ਸੀ, ਅਸੀਂ ਤੇ ਕਦੀ ਮੋਟਰਸਾਈਕਲ ਤੇ ਗਏ ਨਹੀਂ ਆ। ਨਾਲੇ ਮੇਰੀ ਉੱਥੇ ਬੇਇੱਜ਼ਤੀ ਕਰਵਾਉਣੀ ਆ ਤੁਸੀਂ? ਮੈਂ ਤੇ ਉਹਨਾਂ ਨੂੰ ਦੱਸਿਆ ਸੀ ਮੈਂ ਆਪਣੀ ਗੱਡੀ ਤੇ ਆਇਆ ਕਰਨਾ ਵਾ।
ਸੰਦੀਪ, ਤੈਨੂੰ ਤਾਂ ਪਤਾ ਹੀ ਆ ਵੀ ਗੱਡੀ ਸਾਡੇ ਕੋਲ ਹੈ ਨਹੀਂ ਆ।
ਤੇ ਫਿਰ ਉਦੋਂ ਸੋਚਣਾ ਸੀ ਨਾ, ਉਦੋਂ ਵਿਆਹ ਨਾ ਕਰਾਉਂਦੇ, ਪਹਿਲਾਂ ਗੱਡੀ ਲੈ ਲੈਂਦੇ।
ਯਾਰ ਪਤਾ ਹੀ, ਅਸੀਂ ਤੇ ਵਿਚੋਲਿਆਂ ਨੂੰ ਸਭ ਕੁਝ ਦੱਸਿਆ ਸੀ, ਸਾਡੇ ਕੋਲ ਗੱਡੀ ਹੈ ਨਹੀਂ ਆ, ਇਕੱਲਾ ਮੋਟਰਸਾਈਕਲ ਹੀ ਆ, ਜੋ ਘਰ ਬਾਰ ਹੈਗਾ ਵਾ, ਅਸੀਂ ਸਭ ਕੁਝ ਸੱਚ ਦੱਸਿਆ ਸੀ।
ਸਾਨੂੰ ਤਾਂ ਨਹੀਂ ਕਿਸੇ ਨੇ ਦੱਸਿਆ ਕਿ ਉਹਨਾਂ ਕੋਲ ਆਹ ਕੁਝ ਨਹੀਂ ਹੈਗਾ।
ਚੱਲ ਸੰਦੀਪ, ਕੋਈ ਗੱਲ ਨਹੀਂ, ਗੁੱਸਾ ਕਿਉਂ ਕਰਨ ਡਈ ਆ? ਮੋਟਰਸਾਈਕਲ ਤੇ ਜਾਣਾ ਵਾ, ਗੱਡੀ ਤੇ ਵੀ ਪਹੁੰਚ ਜਾਣਾ, ਮੋਟਰਸਾਈਕਲ ਤੇ ਵੀ ਪਹੁੰਚ ਜਾਣਾ।
ਤੇ ਨਾਲੇ ਮੋਟਰਸਾਈਕਲ ਤੇ ਤਿੰਨੇ ਜਾਣੇ ਕਿੱਦਾਂ ਜਾਵਾਂਗੇ ਆਪਾਂ?
ਕੋਈ ਗੱਲ ਨਹੀਂ, ਔਖੇ ਸੌਖੇ ਹੋ ਕੇ ਨਾ ਚੱਲ ਜਾਂਗੇ। ਹੁਣ ਕਿਸੇ ਦੀ ਚੀਜ਼ ਮੰਗੀ, ਜੇ ਰਸਤੇ ਵਿੱਚ ਖਰਾਬ ਹੋ ਗਈ ਫਿਰ ਕੀ ਕਰਾਂਗੇ? ਨਾਲ ਪੈਸੇ ਵੀ ਲਵਾਂਗੇ, ਨਾਲ ਗੱਲਾਂ ਵੀ ਸੁਣਨੀਆਂ।
ਮੈਨੂੰ ਨੀ ਗਾ ਪਤਾ, ਮੈਂ ਜਾਣਾ ਹੀ ਗੱਡੀ ਤੇ ਆ, ਜਿੱਦਾਂ ਮਰਜ਼ੀ ਕਰੋ, ਕਿਸੇ ਦੀ ਮੰਗ ਕੇ ਲਿਆਓ ਭਾਵੇਂ।
ਯਾਰ ਤੈਨੂੰ ਵੀ ਪਤਾ ਹੀ ਆ, ਤੂੰ ਘਰ 'ਚ ਵੇਖਣ ਡਈ ਆ, 4-5 ਦਿਨ ਹੋ ਗਏ ਆਪਣੇ ਵਿਆਹ ਨੂੰ, ਤੂੰ ਵੇਖਣ ਡਈ ਆ ਘਰ 'ਚ ਗੱਡੀ ਹੈ ਨਹੀਂ ਆ। ਇਹ ਗੱਲ ਪਹਿਲਾਂ ਕਰਨੀ ਨਾ ਫਿਰ ਤੂੰ। ਹੁਣ ਮੌਕੇ ਤੇ ਕਹੀ ਜਾਣੀ ਮੈਂ ਜਾਣਾ ਨਹੀਂ ਆ।
ਤੇ ਮੈਨੂੰ ਕੀ ਪਤਾ? ਤੇ ਮੈਨੂੰ ਕੀ ਪਤਾ ਹੀ ਹੁਣ, ਤੁਸੀਂ ਕਿਹੜਾ ਗੱਲ ਕੀਤੀ ਮੇਰੇ ਨਾਲ?
ਕੋਈ ਗੱਲ ਮੰਮੀ ਨੂੰ ਕਹਿਣਾ ਤਿਆਰ ਹੋਣ, ਚਲੀ ਜਾ ਆਪਾਂ, ਕੋਈ ਗੱਲ ਨਹੀਂ, ਚੱਲਦੇ ਆ ਮੋਟਰਸਾਈਕਲ ਤੇ, ਐਵੇਂ ਟੈਨਸ਼ਨ ਨਾ ਲਈ ਜਾ।
ਹਾਏ, ਮੋਟਰਸਾਈਕਲ ਤੇ ਮੈਂ ਕਿੱਦਾਂ ਜਾਊਂਗੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਉਦੋਂ ਮੈਂ ਮੰਮੀ ਦੇ ਤਰਲੇ ਕੱਢ ਦਿੰਦੀ ਸੀ ਕਿ ਮੰਮੀ ਘਰ ਬਾਹਰ ਵੇਖ ਲਓ, ਮੁੰਡਾ ਕਿੱਦਾਂ ਦਾ ਵਾ। ਮੰਮੀ ਨੇ ਉਦੋਂ ਵੇਖਿਆ ਨਹੀਂ ਨਾ, ਚੰਗਾ ਹੀ ਆ, ਘਰ ਬਾਹਰ ਵੀ ਚੰਗਾ ਵਾ ਤੇ ਮੁੰਡਾ ਵੀ ਚੰਗਾ ਵਾ। ਆ ਭਾਬੀ ਦਾ ਬੇੜਾ ਗਰਕ ਹੋਇਆ ਸਾਰਾ, ਇੰਨੇ ਕਾਹਲੀ ਪਾਈ ਸੀ, ਨਹੀਂ ਨਹੀਂ ਕੋਈ ਗੱਲ ਨਹੀਂ, ਵਿਆਹ ਕਰ ਦੋ ਛੇਤੀ ਛੇਤੀ, ਘਰ ਬਾਹਰ ਵੀ ਚੰਗਾ ਵਾ। ਹੁਣ ਮੈਂ ਮੋਟਰਸਾਈਕਲ ਤੇ ਕਿੱਦਾਂ ਜਾਵਾਂ? ਉੱਥੇ ਮੈਂ ਆਪਣੀ ਬੇਇੱਜ਼ਤੀ ਕਰਵਾਉਣੀ ਆ? ਇੱਕ ਵਾਰੀ ਮੈਨੂੰ ਉੱਥੇ ਜਾ ਲੈਣ ਦੇ। ਭਾਬੀ ਨੂੰ ਤਾਂ ਮੈਂ ਚੰਗੀ ਤਰ੍ਹਾਂ ਦੱਸੂੰਗੀ ਨਾ, ਵਾਲ ਜੇ ਚੰਗੀ ਤਰ੍ਹਾਂ ਘੁਮਾ ਕੇ ਆਉਂਗੀ ਉਹਦੇ, ਜਿਹੜਾ ਪਰਾਂਦਾ ਜਿਹਾ ਪਾਈ ਫਿਰਦੀ ਸੀ ਨਾ ਵਿਆਹ ਤੇ, ਦੱਸੂੰਗੀ ਇਹਨੂੰ ਚੰਗੀ ਤਰ੍ਹਾਂ ਨਾਲ ਹੀ। ਮੰਮੀ ਨਾਲ ਨਹੀਂ ਕੋਈ ਵੀ ਗੱਲ ਕਰਨੀ ਹਜੇ, ਪਹਿਲਾਂ ਉਹਨੂੰ ਦੱਸੂੰਗੀ ਪਹਿਲਾਂ।
ਜਨਾਬ, ਕੀ ਹਾਲ ਜੇ?
ਬਸ ਵਧੀਆ ਜੀ ਭਾਈ, ਤੁਸੀਂ ਦੱਸੋ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਆ।
ਹਾਂਜੀ।
ਤੇ ਕੰਮ ਆਇਆ ਮੈਂ ਤੁਹਾਡੇ ਨਾਲ ਮਾੜਾ ਜਿਹਾ ਇੱਕ।
ਦੱਸੋ ਆਪਣਾ ਕੰਮ ਭਾਈ।
ਕੰਮ ਇਦਾਂ ਵੀ ਸਹੁਰੇ ਜਾਣਾ ਸੀ ਯਾਰ ਕੱਲ।
ਹਾਂਜੀ ਹਾਂਜੀ।
ਤੇ ਗੱਡੀ ਚਾਹੀਦੀ।
ਭਾਜੀ, ਸਵੇਰੇ ਤਾਂ ਮੈਂ ਜਾਣਾ ਕਿਤੇ ਗੱਡੀ ਲੈ ਕੇ, ਨਾਲੇ ਜਾਣਾ ਫੈਮਿਲੀ ਨਾਲ ਅੰਮ੍ਰਿਤਸਰ।
ਅੱਛਾ।
ਤੇ ਨਾਲੇ ਤੁਹਾਨੂੰ ਚਲਾਉਣੀ ਆਉਂਦੀ ਹੈ ਘੱਟ, ਨਾਲੇ ਰੋਜ਼ ਰੋਜ਼ ਕਿਸੇ ਦੀ ਮੰਗੀ ਨਹੀਂ ਜਾਂਦੀ।
ਨਹੀਂ, ਚਲਾ ਲੈਣਾ ਹੁਣ ਮੈਂ।
ਚਲੋ ਚਲਾ ਤੇ ਲੈਂਦੇ ਆ, ਪਰ ਤੁਹਾਨੂੰ ਪਰ ਨਵੀਂ ਗੱਡੀ ਆ, ਵੱਡੀ ਗੱਡੀ ਆ, ਨਾਲੇ ਰੋਜ਼ ਰੋਜ਼ ਮੰਗਿਆ ਭਾਈ ਨਹੀਂ ਗੱਡੀ ਮਿਲਦੀ। ਸਾਰਿਆਂ ਨੂੰ ਆਪੋ ਆਪਣੇ ਕੰਮ ਹੁੰਦਾ, ਮੇਰੇ ਕੋਲ ਤਾਂ ਆਪ ਇੱਕੋ ਹੀ ਗੱਡੀ ਆ। ਤੇ ਨਾਲੇ ਮੈਂ ਜਾਣਾ ਕੰਮ ਤੇ ਨਾਲੇ ਆ ਸਹੁਰੇ ਤੇਰੇ ਤਗੜੇ, ਗੱਡੀ ਤੇ ਜਾਊਂਗਾ ਤੇ ਤੇਰੀ ਬਣੂਗੀ ਟੋਰ। ਮੈਂ ਤਾਂ ਤੈਨੂੰ ਇੱਕੋ ਸਲਾਹ ਦਿੰਦਾ, ਜਿਹੜੀ ਤੇਰੀ ਪੈਲੀ ਹੈਗੀ ਹੈ ਨਾ, ਉਹ ਚ ਥੋੜੀ ਕੁ ਵੇਚ ਤੇ ਗੱਡੀ ਛੋਟੀ ਮੋਟੀ ਕੋਈ ਲੈ ਆ, ਕਿਉਂਕਿ ਰੋਜ਼ ਮੰਗਿਆ ਕੋਈ ਦਿੰਦਾ ਨਹੀਂ, ਤੁਹਾਨੂੰ ਆਪ ਹੀ ਪਤਾ।
ਯਾਰ ਤੁਹਾਨੂੰ ਪਤਾ ਹੀ 1.5 ਕਿੱਲਾ ਤੇ ਪੈਲੀ ਜੋ ਉਹ ਵੇਚਤੀ, ਫਿਰ ਕਿੱਧਰ ਜਾਣਾ ਵਾ?
ਚੱਲ ਤੇਰੀ ਗੱਲ ਨਾਲ ਉਹ ਤਾਂ ਸਹਿਮਤ ਆ, ਪਰ ਹੁਣ ਗੱਡੀ ਵੀ ਨਹੀਂ ਨਾ ਰੋਜ਼ ਰੋਜ਼ ਦਿੱਤੀ ਜਾਂਦੀ। ਮੈਂ ਤੇ ਆਪ ਸਵੇਰੇ ਕੰਮ ਜਾਣਾ ਵਾ, ਜੇ ਹੁੰਦਾ ਮੇਰੇ ਤਾਂ ਮੈਂ ਅੱਗੇ ਵੀ ਦਿੰਦਾ ਹੀ ਰਿਹਾ ਵਾਂ।
ਚਲੋ ਕੋਈ ਗੱਲ ਨੀ, ਵੇਖ ਲਓ। ਮੈਂ ਤਾਂ ਕਹਿਣ ਡਿਆ ਵੀ ਪਹਿਲੀ ਵਾਰੀ ਜਾਣਾ ਸੀ, ਮੈਂ ਕਿਹਾ ਚੰਗਾ ਜਿਹਾ ਨੀ ਲੱਗਦਾ ਬੰਦਾ ਮੋਟਰਸਾਈਕਲ ਤੇ ਨਹੀਂ ਜਾਣਾ, ਔਖਾ ਹੋ ਜਾਣਾ ਥੋੜ੍ਹਾ ਜਿਹਾ।
ਹੋਰ ਠੀਕ ਆ, ਉਦਾਂ ਤੇਰੇ ਮੈਂ ਸੁਣਿਆ ਸਹੁਰੇ ਵੀ ਤਗੜੇ ਆ, ਚੰਗਾ ਤਾਂ ਨਹੀਂ ਲੱਗਦਾ, ਪਰ ਮੈਨੂੰ ਆਪਣਾ ਕੰਮ ਆ। ਨਾਲੇ ਮੈਂ ਸਾਰੇ ਪਿੰਡ ਕੋਈ ਸੁਣਿਆ, ਕਹਿੰਦੇ ਉਹਨੂੰ ਗੱਡੀ ਘੱਟ ਚਲਾਉਣੀ ਆਉਂਦੀ ਹੈ।
ਨਹੀਂ, ਗੱਡੀ ਚਲਾ ਲਈ ਦੀ ਤਾਂ ਤੁਹਾਨੂੰ ਪਤਾ ਟਰੈਕਟਰ ਵੀ ਚਲਾਈਦਾ ਹੀ ਹੈ ਮਾੜਾ ਮੋਟਾ ਹੁਣ।
ਆਹੋ ਚਲੋ ਉਹ ਤਾਂ ਤੁਹਾਡੀ ਵਧੀਆ ਵਾ, ਚਲਾਉਣੀ ਆਉਂਦੀ ਆ, ਪਰ ਮੈਨੂੰ ਆਪਣਾ ਕੰਮ ਹੀ ਯਾਰ।
ਚਲੋ ਕੋਈ ਗੱਲ ਨਹੀਂ, ਹੋਰ ਕਿਤੇ ਪੁੱਛ ਲੈਣਾ।
ਕੋਈ ਗੱਲ ਨਹੀਂ, ਚਲੋ ਠੀਕ। ਮੂੰਹ ਚੁੱਕ ਕੇ ਗੱਡੀ ਮੰਗਣ ਆ ਜਾਂਦੇ ਆ, ਜਿਨ੍ਹਾਂ ਨੇ ਕੁੜੀ ਦਿੱਤੀ ਬੰਦਾ ਉਹੀ ਗੱਡੀ ਦੇ ਦੇ ਜੇ ਇੰਨੇ ਸ਼ੌਂਕ ਵੱਡੇ ਆ ਤੇ। ਆਹੋ, ਰੋਜ਼ ਰੋਜ਼ ਗੱਡੀ ਥੋੜੀ ਦਿੱਤੀ ਜਾਂਦੀ ਹੈ, ਜਿੰਨੀ ਕੁ ਬੰਦੇ ਦੀ ਔਕਾਤ ਹੈ ਉਹ ਹਿਸਾਬ ਨਾਲ ਗੱਡੀ ਲੈਣੀ ਚਾਹੀਦੀ ਹੈ। ਜਿਹੜੇ ਕਹਿੰਦੇ ਗੱਡੀ ਤੇ ਆਓ ਜਿੱਦਾਂ ਸਹੁਰੇ ਵਾਲੇ ਆ, ਤੇ ਆਪਣੀ ਲੈ ਕੇ ਦੇ ਦੇਣਾ, ਐਵੇਂ ਆ ਜਾਂਦੇ ਮੂੰਹ ਚੁੱਕ ਕੇ ਰੋਜ਼ ਹੀ।
ਮਾਤਾ, ਤੁਸੀਂ ਕੱਪੜੇ ਸੁੱਕਣੇ ਪਾਈ ਜਾਂਦੇ ਹੋ, ਮੇਰੀ ਸੁਣੋ ਗੱਲ।
ਹਾਂ। ਹਾਂ।
ਸੰਦੀਪ ਤਿਆਰ ਹੋ ਕੇ ਬੈਠੀ ਆ।
ਕੋਈ ਨਹੀਂ, ਚੱਲ ਜਾਂਦੇ ਆ ਤਿਆਰ ਹੋ ਕੇ ਤੇ ਤੂੰ ਕੀ ਮੈਂ ਤੇ ਮੈਨੂੰ ਕਹੀ ਤਾਂ ਜਾਣ ਡਿਆ ਵੀ ਤਿਆਰ ਹੋ, ਤਿਆਰ ਹੋ, ਤਿਆਰ ਹੋ ਕੇ ਬੈਠੀ ਆ ਤੇ ਗੱਡੀ ਲੈਣ ਦੀ ਆ, ਪੁੱਛ ਲਈ ਗੱਡੀ।
ਉਹ ਚਲੋਗਾ ਚੱਲੀਏ, ਬਸ ਮੈਂ ਸ਼ਰਟ ਪਾਉਣੀ ਹੈ ਇਕੱਲੀ।
ਤਿੰਨਾਂ ਜਣਿਆਂ ਕਿੱਦਾਂ ਜਾਣਾ ਮੋਟਰਸਾਈਕਲ ਤੇ ਬਹਿ ਕੇ ਔਖੇ ਹੋ ਕੇ?
ਮਾਤਾ, ਗਿਆ ਸੀ ਗੱਡੀ ਵੱਲ ਵੀ, ਅਗਲੇ ਨੇ ਨਾ ਸਿੱਧੀ ਨਾ ਕਰਤੀ ਆ।
ਹੂੰ। ਹੂੰ।
ਕਹਿੰਦਾ ਕੋਈ ਗੱਡੀ ਨਹੀਂ ਮਿਲਣੀ, ਠੀਕ ਹੈ ਨਾ? ਅਗਲੇ ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਹੈਗੇ ਆ। ਕਹਿੰਦਾ ਖਰਾਬ ਹੋ ਗਈ ਤੇ ਜ਼ਿੰਮੇਵਾਰ ਕਿਹਨੇ ਹੋਣਾ ਵਾ? ਉਹਨੇ ਸਿੱਧਾ ਮਨਾ ਕਰਤਾ ਵਾ।
ਅੱਛਾ।
ਤੇ ਮੇਰੀ ਸੁਣੋ ਗੱਲ, ਮੋਟਰਸਾਈਕਲ ਤੇ ਚੱਲ ਜੰਨੇ ਆ, ਚੁੱਪ ਕਰਕੇ ਕੋਈ ਨਹੀਂ, ਆਰਾਮ ਨਾਲ ਚੱਲ ਜਾਂਗੇ ਤਿੰਨੇ ਜਣੇ ਬਹਿ ਕੇ।
ਹੂੰ। ਕਿੱਦਾਂ ਬਵਾਂਗੇ? ਤਿੰਨਾਂ ਜਣਿਆਂ ਕੋ ਬੈਠਾ ਜਾਣਾ ਵਾ? ਔਖੇ ਹੋ ਕੇ ਜਾਵਾਂਗੇ।
ਉਹ ਮਾਤਾ ਕੁਛ ਨਹੀਂ, ਹਾਂ ਕਿੰਨੀ ਕੁ ਦੂਰ ਵਾ, 10 ਕਿਲੋਮੀਟਰ ਪਿੰਡ ਵਾ ਉਹਨਾਂ ਦਾ ਸਾਰਾ ਹੀ।
ਹਾਂ, 10 ਕਿਲੋ ਤਾਂ ਮੇਰੇ ਕੋਲ ਨਹੀਂ ਬੈਠਾ ਜਾਣਾ, ਦੋਵੇਂ ਜੀ ਚੱਲ ਜਾਓ ਚੁੱਪ ਕਰਕੇ, ਮੈਂ ਦਵਾਈ ਦੇਣ ਡਈ ਉਦਣ ਦੀ।
ਉਹ ਨਹੀਂ, ਉਹਨੇ ਸਿੱਧਾ ਕਿਹਾ ਵਾ, ਕਹਿੰਦੀ ਜੇ ਮੰਮੀ ਨੇ ਨਹੀਂ ਨਾ ਜਾਣਾ ਤੇ ਮੈਂ ਵੀ ਨਹੀਂ ਜਾਣਾ, ਤੁਹਾਨੂੰ ਜਾਣਾ ਪੈਣਾ ਵਾ, ਆਓ ਤਾਂ ਤਿਆਰ ਹੋਵੋ।
ਹੂੰ। ਦੱਸ ਇਹ ਕੀ ਜਿੱਦ ਹੋਈ, ਜ਼ਰੂਰੀ ਆ?
ਉਹ ਕੁਛ ਨਹੀਂ ਹੁੰਦਾ, ਜ਼ਰੂਰੀ ਆ, ਹਾਂਜੀ ਪਹਿਲੀ ਵਾਰੀ ਜਾਣਾ ਵਾ, ਆਓ ਤਿਆਰ ਹੋਵੋ ਤੁਸੀਂ।
ਚੱਲ ਭਰਾਵਾ, ਤੂੰ ਤੇ ਹੁਣ ਮੇਰੀ ਜਾਨ ਹੀ ਨਹੀਂ ਛੱਡਦਾ, ਹੁਣ ਕੀ ਕਰਾਂ ਫਿਰ।
ਹੁਣ।
ਚੱਲ ਪੁੱਤ ਮੈਂ ਤਾਂ ਯਾਰ।
ਆਓ ਜੀ, ਆਜੋ।
ਵੇਖਾਂ ਕਿੱਡੀਆਂ ਆਵਾਜ਼ਾਂ ਮਾਰਨ ਡੇ ਆ। ਗੱਡੀ 'ਚ ਕਰਕੇ ਲਿਆਂਦੀ ਆ ਨਾ, ਸੜੇ ਜੇ ਮੋਟਰਸਾਈਕਲ ਤੇ ਖੜਨਾ, ਮੇਰੀ ਬੇਇੱਜ਼ਤੀ ਕਰਵਾਉਣੀ ਉੱਥੇ। ਜੇ ਉੱਥੇ ਮੇਰੀ ਕਿਸੇ ਸਹੇਲੀ ਨੇ ਵੇਖ ਲਿਆ ਤੇ ਫੇਰ ਉਹਨੇ ਤਾਂ ਪੂਰੀ ਬੇਇੱਜ਼ਤੀ ਕਰਨੀ ਨਾ ਮੇਰੀ।
ਆਜੋ ਆਜੋ ਮੰਮੀ।
ਚਲੋ ਪੁੱਤ, ਅਸੀਂ ਬਾਹਰ ਨਿਕਲਣੇ ਤਾਂ ਮੋਟਰਸਾਈਕਲ ਕੱਢ ਲਿਆ।
ਬਹਿ ਜਾਓ।
ਲੈ ਹੁਣ ਔਖੇ ਹੋ ਕੇ ਬਹਿਣਾ ਨਾ ਪੁੱਤ, ਜੇ ਮੇਰਾ ਆਖਾ ਮੰਨ ਲੈਂਦੇ ਤੇ।
ਬਿਠਾ ਲਓ ਇੱਕ ਜਣਾ ਗੋਦੀ 'ਚ।
ਹਾਏ ਲੈ।
ਨਹੀਂ, ਬਹਿ ਤੇ ਗਏ ਚੰਗੇ ਭਲੇ ਯਾਰ।
ਪਤਾ ਵੀ ਚੰਗਾ ਭਲਾ।
ਆਂਡਿਆ।
ਲੱਲਾ, ਇਹਨੂੰ ਕੀ ਹੋ ਗਿਆ ਰਾਹ 'ਚ?
ਕਿਹਾ ਸੀ ਕਿਰਾਏ ਤੇ ਗੱਡੀ ਲੈ ਆਓ, ਜਲੂਸ ਕਢਾਉਣ ਡੇ ਮੇਰਾ ਵੀ ਨਾਲ।
ਪਤਾ ਨੀ ਕੀ ਹੋਇਆ, ਵਾਰ ਵਾਰ ਬੰਦ ਹੋਈ ਜਾਣ ਡਿਆ।
ਇਹ ਨੀ ਗਾ ਚੱਲਣਾ ਹੈਗਾ।
ਤੇਲ ਪਾਇਆ ਸੀ?
ਤੇਲ ਪਾਇਆ ਮੰਮੀ। ਕੱਲ ਤੇਲ ਪਵਾ ਕੇ ਲਿਆਇਆ ਮੈਂ।
ਫੇਰ ਕੀ ਗੱਲ ਵਾ? ਫੇਰ ਕਿਉਂ ਬੰਦ ਹੋਣ ਡਿਆ ਪਿਆ ਇਹ?
ਪਤਾ ਹੀ ਕਿ ਮੋਟਰਸਾਈਕਲ ਖਰਾਬ।
ਨਹੀਂ, ਗੁੱਸਾ ਕਿਉਂ ਕਰਨ ਡਈ? ਇੱਧਰ ਮੇਰੇ ਲਾਗੇ ਆ ਜਾ।
ਮੇਰੇ ਕੋ ਨਹੀਂ ਇੰਨਾ ਚਿਰ ਖਲੋਤਾ ਜਾਂਦਾ, ਠੀਕ ਕਰੋ ਇਹਨੂੰ ਮੋਟਰਸਾਈਕਲ ਨੂੰ।
ਲੱਲਾ, ਹੁਣ ਵੇਖ ਇਹਨੂੰ ਕੀ ਹੋਇਆ ਵਾ, ਸਟਾਰਟ ਕਰ, ਹਨੇਰਾ ਹੋ ਜਾਣਾ ਵਾ। ਇਸੇ ਕਰਕੇ ਮੈਂ ਆਂਦੀ ਵੀ ਗੱਡੀ ਲੈ ਲਾ।
ਮਾਤਾ, ਮੈਂ ਗੱਡੀ ਕਿਹਦੀ ਮੰਗ ਲੈਂਦਾ, ਲੋਕੀ ਨਾ ਕਰ ਦਿੰਦੇ ਆ।
ਕਿਰਾਏ ਤੇ ਕਿਸੇ ਦੀ ਲੈ ਲੈਂਦਾ ਤੂੰ, ਵੇਖੀ ਜਾਂਦੀ ਫਿਰ ਕਰ ਲੈਂਦੇ।
ਕਿਰਾਏ ਤੇ ਲੈਂਦਾ, ਪੈਸੇ ਦਾ ਕਿੱਥੋਂ ਹੈ?
ਕਰ ਹੀ ਲੈਂਦੇ ਨੇ ਹੇਠੀ ਜੇਠੀ, ਫਿਰ ਕਰਨਾ ਹੀ ਪੈਣਾ ਸੀ ਪੁੱਤ। ਆਹ ਤੇ ਹੁਣ ਏਦਾਂ ਕਿੱਦਾਂ ਗੁਜ਼ਾਰਾ ਹੋਣਾ ਵਾ, ਕਿੱਦਾਂ ਪਹੁੰਚਣਾ ਘਰ?
ਉਹ ਅੱਗੇ ਹੈਗੀ ਆ ਦੁਕਾਨ, ਤੁਸੀਂ ਖਲੋਵੋ ਇੱਥੇ, ਮੈਂ ਵੇਖ ਆਉਣਾ ਮਾੜਾ ਜਿਹਾ।
ਮੇਰੀ ਬੇਇੱਜ਼ਤੀ ਕਰਾਉਣ ਦੇ ਨਾਲ।
ਲੈ।
ਉਹ ਅੱਗੇ ਹੈਗੀ ਆ ਦੁਕਾਨ ਉੱਥੇ।
ਜਾਂ ਵੇਖ ਲਾ ਫਿਰ ਵਿਖਾਲ ਕੇ ਵੀ ਹੋਇਆ ਕੀ ਆ ਇਹਨੂੰ, ਚੰਗਾ ਭਲਾ ਸੀ।
ਵੇਖਦਾ ਮੈਂ, ਕੋਈ ਗੱਲ ਨੀ।
ਆਹੋ।
ਆ ਗਿਆ ਮੈਂ।
ਚੰਗੀ ਗੱਲ ਹੋਈ ਉਹ ਰਾਹ ਦੇ ਵਿੱਚ, ਇਹਨੇ ਵੀ ਖਰਾਬ ਹੋਣਾ ਸੀ ਅੱਜ ਹੀ।
ਮੋਟਰਸਾਈਕਲ ਤੇ ਬਹਿ ਕੇ ਨਾ ਹੁਣ ਮਾਂ ਨੂੰ ਧੱਕਾ ਲਾਉਣ ਡਾਓ ਮਗਰੋਂ। ਚੰਗਾ ਭਲਾ ਪਤਾ ਵਾ ਖਰਾਬ ਹੋ ਜਾਂਦੀ ਚੀਜ਼, ਕਿਰਾਏ ਤੇ ਬੰਦਾ ਕਰ ਲੈਂਦਾ ਵਾ।
ਪੁੱਤ ਏਦਾਂ ਨੀ ਕਰੀਦਾ ਹੁੰਦਾ, ਚੀਜ਼ ਖਰਾਬ ਹੋ ਹੀ ਜਾਂਦੀ ਆ, ਹੁਣ ਚੀਜ਼ਾਂ ਦੇ ਵਿੱਚ ਥੋੜਾ ਬੰਦਾ ਵੜਿਆ ਵਾ।
ਤੇ ਮੰਮੀ ਕਿੰਨੀ ਬੇਇੱਜ਼ਤੀ ਹੋਣ ਡਈ ਨਾ ਇੱਥੇ, ਕੋਈ ਰਾਹ 'ਚ ਵੇਖ ਲੂਗਾ ਤੇ ਫਿਰ ਕੀ ਕਹੂਗਾ?
ਕੋਈ ਗੱਲ ਨੀ, ਫਿਰ ਹੁਣ ਕੀ ਕਰਨਾ, ਆਪਣਾ ਟਾਈਮ ਨੀ ਕੱਢਣਾ।
ਇੰਨਾ ਚਾਅ ਚੜਿਆ ਸੀ ਵਿਆਹ ਦਾ ਤੇ ਪਹਿਲਾਂ ਚੀਜ਼ ਲੈ ਲੈਂਦੇ ਸੀ ਆਪਣੀ ਜੇ ਤੇ ਜਾਣਾ ਸੀ।
ਹੌਲੀ ਹੌਲੀ ਪੁੱਤ ਸਭ ਕੁਝ ਬਣ ਜਾਊਗਾ, ਐਵੇਂ ਘਬਰਾਈਦਾ ਨੀ ਹੁੰਦਾ।
ਕਰਨ ਉਰਾਂ ਮੇਰੀ ਗੱਲ ਸੁਣ।
ਹਾਂਜੀ ਮੰਮੀ, ਇਦਾਂ ਕਰੋ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਫੋਨ ਲੈ ਆਵਾਂ, ਤਿਆਰ ਤੇ ਮੈਂ ਹੋਇਆ ਹੀ ਆ।
ਮੇਰੀ ਸੁਣ ਲੈ ਗੱਲ, ਪੈਸੇ ਤੈਨੂੰ ਮੈਂ ਦੇ ਦਿੰਨੀ ਆ, ਫੋਨ ਲੈ ਕੇ ਦਉਣਾ ਨਾ ਤੇ ਰੌਲਾ ਨਾ ਪਾਵੀਂ, ਤੇਰੀ ਭਰਜਾਈ ਦੇ ਕੰਨਾਂ 'ਚ ਖਬਰ ਨਹੀਂ ਆਉਣੀ ਚਾਹੀਦੀ ਵੀ ਇਹ ਫੋਨ ਲੈਣ ਗਿਆ ਵਾ।
ਰੌਲਾ ਮੈਂ ਕਾਹਦਾ ਪਾਉਣਾ ਮੰਮੀ?
ਰੌਲਾ ਕਾਹਦਾ ਪਾਉਣਾ ਵਾ? ਉਹਦੇ ਤਾਂ ਕੰਨ ਇੰਨੇ ਪਤਲੇ ਆ, ਉਹਨੇ ਉਸੇ ਵੇਲੇ ਰੌਲਾ ਪਾ ਦੇਣਾ ਤੇ ਕੁੜੀ ਵਾਸਤੇ ਫੋਨ ਲੈ ਵੀ ਆਂਦਾ। ਉਦਣ ਬੜੀ ਔਖੀ ਹੋਣ ਡਈ ਸੀ ਫੋਨ ਤੋਂ।
ਉਹ ਮੈਂ ਮੰਮੀ ਸ਼ਦਾਈ ਆ ਜਿਹੜਾ ਮੈਂ ਰੌਲਾ ਪਾਉਂਗਾ? ਮੈਨੂੰ ਨਹੀਂ ਪਤਾ ਭਾਬੀ ਦਾ ਸੁਭਾਅ ਕਿਦਾਂ ਦਾ ਵਾ।
ਆਹੋ, ਤੇ ਫੋਨ ਚੰਗਾ ਲਿਆ ਕੇ ਦਵੀਂ। ਫੋਨ ਵੀ ਮੇਰੀ ਕੋਈ ਮਜਬੂਰੀ ਆ ਜਿਹੜਾ ਲੈ ਕੇ ਕੁੜੀ ਨੂੰ ਦੇਣ ਡਈ ਆ, ਠੀਕ ਵਾ ਨਾ?
ਆਹੋ, ਕੋਈ ਗੱਲ ਨਹੀਂ।
ਹੁਣ ਤੂੰ ਕੁਵਾਰਾ ਵਾ, ਤੈਨੂੰ ਪਤਾ ਵਾ ਲਵਲੀ ਦੇ ਤੇ ਝੱਟ ਕੰਨ ਭਰ ਦਿੰਦੀ ਆ, ਮਾਤਾ ਏਦਾਂ ਕਰਦੀ ਆ ਤੇ ਮਾਤਾ ਏਦਾਂ ਕਰਦੀ ਆ, ਠੀਕ ਆ ਨਾ?
ਪੈਸੇ ਤਾਂ ਦੋ।
ਆ ਫੜ 10,000 ਰੁਪਈਆ ਹੀ, ਕੁਛ ਤੇਰੇ ਕੋਲ ਵੀ ਹੋਣੇ ਆ, ਤੇਰੇ ਫੋਨ ਚੋਂ ਚੱਲਦਾ ਵਾ ਨਾ ਜਿਹੜਾ।
ਮੇਰੇ ਕੋਲ ਰੁਪਈਆ ਹੈ ਨਹੀਂ ਆ।
ਤੇ ਕੋਈ ਗੱਲ ਝੂਠ ਨਾ ਬੋਲ, ਤੇਰੇ ਫੋਨ ਵਿੱਚ ਨਾ ਗੂਗਲ ਪੇ ਜਿਹਾ ਚੱਲਦਾ ਵਾ, ਜੇ ਘਟਣਗੇ ਨਾ ਉਹ ਚੋਂ ਪਾ ਦੀ, ਫਿਰ ਤੈਨੂੰ ਮੈਂ ਦੇ ਦੂੰਗੀ।
ਕੋਈ ਗੱਲ ਨਹੀਂ, ਪਾ ਦੂੰਗਾ। ਹੁਣ ਮੈਂ ਜਾਵਾਂ ਲੈ ਆਵਾਂ?
ਲਿਆ ਕੇ ਤੇ ਛੇਤੀ ਆਵੀਂ ਚੰਗਾ, ਤੇ ਲਿਆ ਕੇ ਅੰਦਰੇ ਰੱਖਦੀ ਚੰਗਾ।
ਆਹੋ, ਆ ਜਾ, ਲੈ ਆਉਂਗਾ।
ਚੱਲ ਆ ਵੀ ਕੰਮ ਮੇਰਾ ਹੋ ਗਿਆ, ਗਿਆ ਤੇ ਹੈਗਾ ਵਾ।
ਹੈਂ ਭੈਣ ਨੇ? ਉਹ ਨਹੀਂ ਨਹੀਂ, ਉਹ ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ। ਹਾਏ ਹਾਏ, ਹੱਦ ਹੋ ਗਈ ਆ। ਇਹ ਕਿਹੜਾ ਕਿ ਦੂਰ ਦਾ ਰਿਸ਼ਤਾ ਸੀ ਵੀ ਮੁੰਡਾ ਵਿਆਹ ਲਿਆ ਤਾਂ ਮੈਨੂੰ ਦੱਸਿਆ ਹੀ ਨਹੀਂ। ਉਹ ਨਹੀਂ, ਮੈਨੂੰ ਨਹੀਂ ਯਕੀਨ ਆਉਣ ਡਿਆ, ਮੇਰੀ ਭੈਣ ਤਾਂ ਮੈਨੂੰ ਝੱਟ ਫੋਨ ਕਰਦੀ ਹੁੰਦੀ ਸੀਗੀ। ਅੱਛਾ, ਸੱਚੀ ਕਹਿ, ਜੇ ਇਹ ਗੱਲ ਸੱਚੀ ਨਿਕਲੀ ਨਾ ਫਿਰ ਤੇ ਠੀਕ ਆ, ਤੇ ਜੇ ਝੂਠੀ ਨਿਕਲੀ ਤੇ ਫਿਰ ਤੈਨੂੰ ਨਹੀਂ ਉਹ ਛੱਡਣਾ। ਅੱਛਾ, ਕਿਸੇ ਨੂੰ ਨੀ ਸੱਦਿਆ? ਬੜੀ ਚਲਾਕ ਨਿਕਲੀ ਆ। ਚੱਲ ਕੋਈ ਗੱਲ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਸੀ। ਆਹੋ, ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਲੱਗ ਗਿਆ ਹੁਣ ਮੈਨੂੰ ਪਤਾ, ਇਹਨੂੰ ਤਾਂ ਮੱਤ ਮੈਂ ਦਊਂਗੀ ਨਾ ਚੱਜ ਨਾਲ ਵੀ ਚੰਗੀਆਂ ਚੋਰੀਆਂ ਕਮਾਈਆਂ ਈ ਓ। ਹੈਂ, ਅਸੀਂ ਔਂਤਰਾ ਕੁਕੜੂ ਕੜੂ ਕਰੀਏ ਤੇ ਤੈਨੂੰ ਸੱਦੀਏ ਝੱਟ, ਤੇ ਤੂੰ ਮੁੰਡਾ ਵਿਆਹ ਲਾ ਤੇ ਕਿਤੇ ਕਿਸੇ ਨੂੰ ਦੱਸਿਆ ਤੱਕ ਨਹੀਂ। ਆਹੋ, ਗੁੱਸਾ ਤੇ ਆਉਂਦਾ ਹੀ ਆ ਫਿਰ, ਕੋਈ ਬਗਾਨਾ ਹੋਵੇ ਬੰਦਾ ਗੁੱਸਾ ਨਾ ਕਰੇ। ਆਹੋ, ਅੰਤਰਾ ਕਿਹੜੀ ਦੂਰ ਦੀ ਗੱਲ ਆ, ਸਕੀ ਭੈਣੀ ਓ। ਮੈਨੂੰ ਤੇ ਗੁੱਸਾ ਹੀ ਚੜ ਗਿਆ ਵਾ। ਆਹੋ, ਚੱਲ ਓਦਾਂ ਤੇ ਚੱਲ ਖੁਸ਼ੀ ਐ ਇਹ ਗੱਲ ਦੀ ਵੀ ਚੱਲ ਉਹਦਾ ਮੁੰਡਾ ਵਿਆਹ ਨਹੀਂ ਜਾਂਦਾ, ਵਿਆਹਿਆ ਗਿਆ ਵਾ, ਪਰ ਆਹ ਥੋੜੀ ਗੱਲ ਵਾ ਵੀ ਲੁਕਾ ਰੱਖੋ, ਦੱਸੋ ਹੀ ਨਾ ਕਿਸੇ ਨੂੰ। ਅਸੀਂ ਕਿਹੜੀ ਪਾਣੀ ਮਾਰ ਦੇਣੀ ਸੀਗੀ। ਹਾਂ, ਚੱਲ ਕੋਈ ਨੀ, ਕੋਈ ਗੱਲ ਨੀ, ਹੁਣ ਮੈਨੂੰ ਪਤਾ ਕਰ ਲੈਣ ਦੇ, ਗੱਲ ਸੱਚੀ ਨਿਕਲਣੀ ਚਾਹੀਦੀ ਆ। ਵੇਖ ਲਈ, ਨਹੀਂ ਤੇ ਆਪਣਾ ਪੜਿਆ ਵਿਚਾਰ ਲਈ ਤੂੰ ਵੀ। ਚੰਗਾ ਚੰਗਾ ਚੰਗਾ, ਠੀਕ ਵਾ, ਠੀਕ ਆ, ਚੰਗਾ, ਸਤਿ ਸ੍ਰੀ ਅਕਾਲ। ਲੈ, ਇਹ ਕਿੱਦਾਂ ਹੋ ਸਕਦਾ ਵਾ ਵੀ ਭੈਣ ਨੇ ਮੁੰਡਾ ਵਿਆਹ ਵੀ ਲਿਆ, 2-3 ਦਿਨ ਹੋ ਗਏ ਆ, ਤੁਹਾਨੂੰ ਪਤਾ ਹੀ ਨਹੀਂ। ਬੜੀ ਮਾੜੀ ਕੀਤੀ ਆ ਭੈਣ ਨੇ। ਦੱਸ, ਆਪਾਂ ਚੁਗਲਖੋਰ ਹੀਗੇ, ਆਪਾਂ ਜਾ ਕੇ ਚੁਗਲੀ ਮਾਰ ਦੇਣੀ ਸੀ। ਕੋਈ ਨਹੀਂ, ਇਹਦੀ ਖਬਰ ਤਾਂ ਮੈਂ ਚੱਜ ਨਾਲ ਲਊਂਗੀ ਨਾ, ਜਾ ਕੇ ਮਨਜਿੰਦਰ ਨੂੰ ਦੱਸਾਂ ਵੀ ਆਹ ਕਰਤੂਤ ਕੀਤੀ ਮੇਰੀ ਭੈਣ ਨੇ।
ਮੇਰੀ ਗੱਲ ਸੁਣੋ, ਕਿੰਨਾ ਹੀ ਟਾਈਮ ਹੋ ਗਿਆ ਵਾ, ਆਏ ਨਹੀਂ ਕਿ ਪ੍ਰਾਹੁਣੇ ਅਜੇ ਤੱਕ। ਮੈਂ ਕਦੋਂ ਦੀ ਡੀਕਣ ਡਈ ਆ ਵੀ ਹੁਣ ਵੀ ਆਉਂਦੇ, ਹੁਣ ਵੀ ਆਉਂਦੇ, ਪਤਾ ਨਹੀਂ ਕਿੱਥੇ ਰਹਿ ਗਏ ਆ। ਹੁਣ ਕੋਲ ਨੰਬਰ ਹੋਵੇ ਤਾਂ ਤੁਹਾਡੇ ਵਰਗਿਆਂ ਕੋਲ ਮੈਂ ਫੋਨ ਲਵਾ ਲਾਂ ਵੀ ਕਿੱਥੇ ਜੇ ਪੁੱਤ।
ਉਹ ਕੋਈ ਨੰਬਰ ਮੇਰੇ ਕੋਲ ਵੀ ਹੈ ਨਹੀਂ, ਤੇ ਤੂੰ ਰੁਪਿੰਦਰ ਨੂੰ ਕਹਿਣਾ ਸੀ ਨਾ ਫੋਨ ਕਰਦੀ ਭਲਾ, ਤੇ ਇੰਨਾ ਟਾਈਮ ਥੋੜਾ ਲਾ ਦੇਣਾ ਵਾ।
ਰੁਪਿੰਦਰ ਨੂੰ ਮੈਂ ਘੜੀ ਘੜੀ ਕੀ ਕਵਾਂ, ਮੈਂ ਨੀ ਕਾ ਕਹਿਣਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਅੱਜ ਆਉਂਦੇ ਆ ਨਾ ਤੇ ਮੈਂ ਲੈਣਾ ਪ੍ਰਾਹੁਣੇ ਦਾ ਨੰਬਰ, ਤੇ ਬੰਦਾ ਗੱਲਬਾਤ ਤੇ ਕਰ ਹੀ ਲੈਂਦਾ ਵਾ, ਇਹ ਤਾਂ ਸਾਡੀ ਗੱਲ ਹੀ ਨਹੀਂ ਕਰਾਉਂਦੀ ਉਹਦੇ ਨਾਲ।
ਤੁਸੀਂ ਫਿਰ ਨੰਬਰ ਲੈ ਲਿਓ ਹੁਣ, ਠੀਕ ਵਾ ਨਾ?
ਆਹੋ, ਆਉਂਦਾ ਤੇ ਮੈਂ ਕਰਦਾ ਗੱਲ ਉਹਦੇ ਨਾਲ।
ਚੱਲ ਇਹ ਆਪ ਕਿਤੇ ਰਾਜੀ ਬਾਜੀ ਪੁੱਛ ਹੀ ਲਈਦੀ ਆ। ਕੀ ਪਤਾ ਇਹਦੇ ਦਿਲ ਵਿੱਚ ਕੀ ਕਾਲੋਂ ਆ, ਜਿਹੜਾ ਮੇਰੇ ਨਾਲ ਗੱਲ ਹੀ ਨਹੀਂ ਕਰਾਉਣ ਡਈ।
ਪਰ
ਹੁਣ ਮੈਨੂੰ ਫਿਕਰ ਪਿਆ ਵਾ, ਆਉਣਾ ਵੀ ਸਾਥ ਦੇਣਾ ਵਾ, ਤੇ ਜੇ ਘੜੀ ਪਲ ਬੈਠੇ ਵੀ ਨਾ ਗੱਲਾਂ ਬਾਤਾਂ ਹੀ ਨਾ ਚਾਰ ਕੀਤੀਆਂ ਤਾਂ ਕੀ ਫਾਇਦਾ ਆਉਂਦਾ।
ਰਮਨ ਹੁਣ ਘਰਾਂ ਦੇ ਕੰਮ ਕਰਕੇ ਆਉਣਾ ਵਾ।
ਓਦਾਂ ਨਾ ਮੈਂ ਤਾਂ ਤੁਹਾਨੂੰ ਡਰਦੀ ਨੇ ਨਾ ਕਿਹਾ, ਮੇਰਾ ਇਰਾਦਾ ਸੀ ਇੱਕ ਛਾਪ ਬਣਾ ਲਿਆਉਂਦੇ ਤੇ ਪ੍ਰਾਹੁਣੇ ਨੂੰ ਪਾ ਦਿੰਦੇ। ਚੱਲ ਮੇਰੇ ਕੋਲ ਹੈਗੀ ਆ ਓਦਾਂ ਛਾਪ, ਹੁਣ ਚੁੱਪ ਕੀਤੇ ਰਹੋ, ਹੁਣ ਨਾ ਨਾ ਲਿਓ ਤੇ ਮੈਂ ਤੁਹਾਨੂੰ ਦੇ ਦੂੰਗੀ, ਤੁਸੀਂ ਪ੍ਰਾਹੁਣੇ ਨੂੰ ਪਾ ਦਿਓ। ਪਹਿਲੀ ਵਾਰ ਉਹਨੇ ਆਉਣਾ ਵਾ, ਸੁੱਖੀ ਸਾਂਦੀ ਕੱਲ ਨੂੰ ਸੱਖਣੇ ਮੋੜਨਾ ਵਾ। ਹੈਂ
ਉਹ ਮੇਰੀ ਗੱਲ ਸੁਣ, ਅਸੀਂ ਸ਼ਗਨ ਵਿਆਹ ਸਾਰੇ ਰਮਨ ਕਰਦੇ ਆ, ਸੋਨਾ ਪਾਇਆ ਹਰ ਇੱਕ ਚੀਜ਼, ਹੁਣ ਇਹ ਗੱਲ ਦੀ ਘਾਟ ਵੱਧ ਕੋਈ
ਫਿਰ ਕੀ ਆ,
ਭਲਕੇ ਛੋਟੇ ਮੁੰਡੇ ਦਾ ਨਹੀਂ ਵਿਆਹ ਕਰਨਾ।
ਤੇ ਕੋਈ ਨੀ ਬਣਾ ਲਾਂਗੇ, ਇਹਨਾਂ ਜੋਗਾ ਹੀ ਆ ਸਭ ਕੁਝ। ਹੁਣ ਜਦੋਂ ਪਹਿਲੀ ਵਾਰ ਆਉਣਾ ਵਾ, ਸ਼ਗਨ ਵਿਹਾਰ ਸਾਰੇ ਸਾਨੂੰ ਕਰਨੇ ਹੀ ਪੈਣੇ ਆ। ਨਾਲੇ ਅਸੀਂ ਮਾਂ ਪਿਓ ਵਾਂ, ਅਸੀਂ ਕਰਨਾ ਵਾ, ਭਰਾ ਭਰਜਾਈਆਂ ਤੇ ਕੀ ਆਇਆ ਵਾ, ਨਾਲੇ ਜਿੰਨਾ ਕੁ ਭਰਾ ਭਰਜਾਈਆਂ ਕਰਦੇ ਹੁੰਦੇ ਤੁਹਾਨੂੰ ਪਤਾ ਹੀ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਆਉਂਦੇ ਆ ਫਿਰ ਵੇਖ ਲੈਂਦੇ ਆ।
ਆਉਂਦੇ ਕੀ ਆ, ਮੈਂ ਤੁਹਾਨੂੰ ਛਾਪ ਦੇਣੀ ਜੇ, ਫੜਾ ਚੁੱਪ ਕਰਕੇ ਜੇਬ 'ਚ ਪਾ ਲਿਓ ਤੇ ਮੁੜ ਕੇ ਪ੍ਰਾਹੁਣੇ ਨੂੰ ਪਾ ਦਿਓ ਉੱਥੇ ਬੈਠਿਆਂ।
ਮੇਰੀ ਗੱਲ ਸੁਣ, ਉੱਥੇ ਲਵਲੀ ਹੋਣਾ ਵੀ ਹੋਣਾ, ਸਾਰਿਆਂ ਜੀਆਂ ਹੋਣਾ, ਤੇ ਮੈਂ ਉਹਨੂੰ ਇਦਾਂ ਕਹੂੰਗਾ ਵੀ ਇਹ ਛਾਪ ਪਾਉਣੀ ਆ,
ਤੇ ਕੋਈ ਗੱਲ ਨੀ ਪਾ ਦਿਓ, ਕੀ ਹੋ ਚੱਲਿਆ।
ਤੇ ਉਹਨੇ ਕਹਿਣਾ ਡੈਡੀ ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ।
ਤੇ ਗੱਲ ਉਹਨਾਂ ਕਾਹਦੀ ਕਰਨੀ ਆ? ਹਰ ਗੱਲ ਉਹਨੂੰ ਨਾ ਦੱਸਿਆ ਕਰੀਏ ਵੀ ਆਹ ਕੰਮ ਏਦਾਂ ਕਰਨਾ ਤੇ ਆਹ ਕੰਮ ਏਦਾਂ ਕਰਨਾ।
ਰਮਨ ਘਰ 'ਚ ਕਪੱਤ ਪੈ ਜਾਣਾ ਈ ਓ, ਇਹ ਤੈਨੂੰ ਮੈਂ ਦੱਸਦਾ।
ਕੋਈ ਗੱਲ ਨੀ, ਕਪੱਤ ਦਾ ਵੇਖੀ ਜਾਊਗੀ, ਉਹਨਾਂ ਦਾ ਕਪੱਤ ਨੀ ਮੁੱਕਣਾ।
ਉਹਨਾਂ ਕਹਿਣਾ ਬਾਕੀ ਸਾਰੀਆਂ ਗੱਲਾਂ ਸਾਨੂੰ ਪੁੱਛ-ਪੁੱਛ ਕੇ ਅੱਜ ਵਿਆਹ ਹੋ ਗਿਆ ਤਾਂ ਅੱਜ ਛਾਪ ਤੁਸੀਂ ਆਪਣੀ ਮਰਜ਼ੀ ਨਾਲ ਪਾਤੀ ਉਹਨੂੰ ਪ੍ਰਾਹੁਣੇ ਨੂੰ।
ਲੈ ਦੱਸ ਹਾਂ, ਅਸੀਂ ਮਾਂ ਪਿਓ ਵਾਂ, ਅਸੀਂ ਆਪਣੀ ਮਰਜ਼ੀ ਨੀ ਕਰ ਸਕਦੇ? ਜੋ ਇਹ ਕਹਿਣਗੇ ਉਹੀ ਕਰਨਾ ਵਾ ਅਸੀਂ।
ਉਹ ਮਰਜ਼ੀ ਤੇ ਕਰ ਸਕਦੇ ਆ, ਪਰ ਫਿਰ ਵੀ ਬੱਚਿਆਂ ਨਾਲ ਸਲਾਹ ਤੇ ਕਰਨੀ ਚਾਹੀਦੀ ਆ ਕਿ ਆਹ ਕੰਮ ਕਰਨਾ ਵਾ ਅਸੀਂ।
ਕੋਈ ਸਲਾਹ ਨੀ ਗੀ, ਕਰ ਲਓ ਸਲਾਹ। ਉਹਨੇ ਤਾਂ ਉਸੇ ਵੇਲੇ ਰੌਲਾ ਪਾਉਣ ਡਿਆ ਆਪਣਾ ਦੂਜੀ ਨੇ, ਸਾਡੇ ਜੋਗਾ ਨੀ ਕੁਛ ਛੱਡਣਾ, ਮਾਤਾ ਨੇ ਸਭ ਕੁਝ ਉਹਨੂੰ ਦੇ ਦੇਣਾ, ਮੇਰੀ ਆ ਧੀ, ਮੈਂ ਤੇ ਦੇਣਾ ਹੀ ਦੇਣਾ ਵਾ ਜਿੰਨਾ ਚਿਰ ਮੈਂ ਹੈਗੀ ਆ।
ਤੇ ਫਿਰ ਉਹਨੂੰ ਪਰਦੇ ਨਾਲ ਫੜਾ ਦੀ ਕਿ ਆਹ ਲੈ ਅਸੀਂ ਉਦਾਂ ਪਾਉਣੀ ਸੀ ਪ੍ਰਾਹੁਣੇ ਨੂੰ, ਤੇ ਹੁਣ ਸਾਰਿਆਂ ਦੇ ਹੁੰਦਿਆਂ ਨਹੀਂ ਆ ਪਾਉਣੀ, ਤੇ ਆਹ ਲੈ ਜਾ ਤੇ ਇਹਨੂੰ ਉੱਥੇ ਦੇ ਦੀ ਪ੍ਰਾਹੁਣੇ ਨੂੰ।
ਲੈ ਦੱਸ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਇੱਥੇ ਤੁਸੀਂ ਪਾਓਗੇ ਤਾਂ ਅਗਲੇ ਨੂੰ ਪਤਾ ਲੱਗੂ ਵੀ ਉਹਨਾਂ ਨੇ ਪਾਈ ਆ। ਏਦਾਂ ਲਿਫਾਫੇ 'ਚ ਪਾ ਕੇ ਲੈ ਜਾਊਗੀ।
ਰਮਨ ਤੂੰ ਆਪਣੀਆਂ ਗੱਲਾਂ ਮਾਰੀ ਜਾਂਦੀ ਆ, ਮੈਨੂੰ ਪਤਾ ਆਪਣੇ ਘਰ ਦਾ ਕਪੱਤ ਸ਼ੁਰੂ ਹੋ ਜਾਣਾ ਹੀ ਆਪਣੇ ਘਰ 'ਚ, ਆਖੇ ਲੱਗ ਜਾ, ਜਿੱਦ ਨਾ ਕਰ।
ਮੈਂ ਛਾਪ ਕੱਢ ਕੇ ਦੇਣ ਲੱਗੀ, ਕਪੱਤ ਨੀ ਇਹ ਮੁੱਕਣਾ, ਇਹ ਕਪੱਤ ਏਦਾਂ ਹੀ ਰਹਿਣਾ, ਚੁੱਪ ਕਰਕੇ ਪਾ ਦਿਓ। ਹੋਰ ਡਏ ਆ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ ਵੀ ਸਗਨ ਵਿਹਾਰ ਸਾਰੇ ਕਰਤੇ ਆ, ਜੋ ਜੋ ਉਹਨੂੰ ਪਾਉਣਾ ਸੀ ਪਾਤਾ, ਹੁਣ ਇਹਦੇ ਨਾਲ ਕੋਈ ਜ਼ਿਆਦਾ ਹੋ ਜਾਊਗਾ। ਜਦੋਂ ਹੁਣ ਉਹਨਾਂ ਦੇ ਸਾਹਮਣੇ ਛਾਪ ਪਾਈ ਤੇ ਕਪੱਤ ਤੇ ਆਪ ਹੀ ਸ਼ੁਰੂ ਹੋ ਗਿਆ ਸਮਝ ਲਓ। ਇਹ ਤਾਂ ਹਟਦੀ ਨਹੀਂ ਤੇ ਮੈਂ ਪਾਉਣੀ ਹੀ ਪਾਉਣੀ ਆ, ਚੱਲ ਪਾ ਦੇ, ਆਪ ਹੀ ਤੁਰੀ ਰਹੀ ਫਿਰ ਕਪੱਤ ਨਾਲ।
ਲੈ ਆ ਤੁਸੀਂ ਫੋਨ 'ਚ ਹੀ ਵੜੇ ਰਹੋ ਹੈਂ।
ਤੇ ਦੱਸ ਵੇਖਣਾ ਨਹੀਂ ਲਿਆ ਕਾਹਦੇ ਹੱਥੇ ਆ?
ਵੇਖੋ ਜਿੰਨੀ ਵਾਰੀ ਮਰਜ਼ੀ ਵੇਖੋ, ਪਰ ਮੇਰੀ ਵੀ ਸੁਣ ਲਓ ਨਵੀਂ ਤਾਜੀ।
ਹਾਂ।
ਆ ਮੇਰੀ ਭੈਣ ਨੇ ਵੇਖੋ ਕੀ ਕਰਤੂਤ ਕੀਤੀ ਆ।
ਕੀ ਹੋ ਗਿਆ ਹੁਣ?
ਮੁੰਡਾ ਵਿਆਹ ਲਿਆ ਦਲਜੀਤ।
ਉਹ ਤੇਰਾ ਭਲਾ ਹੋ ਜੇ ਕਿਤੇ।
ਅੱਜ 3 ਦਿਨ ਹੋ ਗਏ ਆ ਤੇ ਵੇਖ ਲਓ ਸਾਨੂੰ ਦੱਸਿਆ ਤੱਕ ਨਹੀਂ।
ਤੂੰ ਵੀ ਉਦੋਂ ਨਾ ਬੜੇ ਰਿਸ਼ਤੇ ਕਰਾਉਂਦੀ ਫਿਰਦੀ ਸੀ, ਕਦੀ ਮੌਦਾ ਕਰਾਉਣੇ ਤੇ ਕਦੀ ਉਹਦਾ, ਤੇ ਮੈਨੂੰ ਕਦੀ ਕਦੀ ਕਿੱਦਾਂ ਪਤਾ ਕਰਕੇ ਆ ਕੁੜੀ ਦਾ, ਕਦੀ ਕਿਸੇ ਦਾ ਕਰਿਆ ਆ। ਲੈ ਹੁਣ ਪੈ ਗਈ ਸਿਰ ਤੇ ਸੁਹਾਗ ਨਹੀਂ।
ਸਵਾਹ ਕਾਦੀ ਪੈਣੀ ਆ? ਭੈਣ ਮੇਰੀ ਨੇ ਕਿਹੜੇ ਜਨਮ ਦਾ ਬਦਲਾ ਲਿਆ ਵਾ? ਉਹ ਸਾਨੂੰ ਚੁਗਲਖੋਰ ਸਮਝਦੀ ਫਿਰ ਇਹਦਾ ਮਤਲਬ ਉਹਦੇ ਰਿਸ਼ਤੇ 'ਚ ਪੜਦੀਆਂ ਭਾਨੀਆਂ, ਤਾਂ ਕਰਕੇ ਚੋਰੀ ਵਿਆਹ ਕਰ ਲਿਆ ਹੋਣਾ ਵਾ। ਤੇ ਭਾਨੀਆਂ ਲੋਕੀ ਮਾਰਦੇ ਕਿ ਸਕੀ ਭੈਣ ਨੇ ਮਾਰਨੀਆਂ ਸੀਗੀਆਂ?
ਇਹ ਤੇ ਹੁਣ ਤੁਹਾਨੂੰ ਦੋਵਾਂ ਭੈਣਾਂ ਨੂੰ ਪਤਾ ਹੋਊਗਾ ਨਾ ਵੀ ਕੀ ਢਿੱਡ ਚ ਕਾਣੋ ਇੱਕ ਦੂਜੀ ਚ।
ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਨਾ ਜੋ ਵੀ ਹੋਇਆ ਵਾ ਨਾ ਬਹੁਤ ਗਲਤ ਹੋਇਆ ਵਾ। ਹੁਣ ਲੋਕੀ ਕੀ ਆਂਦੇ ਹੋਣਗੇ ਵੀ ਸਕੀ ਭੈਣ ਨੂੰ ਨਹੀਂ ਸੱਦਿਆ, ਲੋਕਾਂ ਨੂੰ ਕਿਸੇ ਨੂੰ ਨਹੀਂ ਸੱਦਿਆ, ਆਂਦੇ ਚੁੱਪ ਕਰਕੇ ਚੁੰਨੀ ਚੜਾ ਕੇ ਤੇ ਵਹੁਟੀ ਘਰ ਲੈ ਆਈ ਆ। ਇਹ ਵੇਖੋ ਤੁਸੀਂ।
ਕੀਤਾ ਕਿਤੇ ਦੂਰ ਨੇੜੇ ਕਿਤੇ ਲਾਗੇ ਛਾਗੇ ਨਹੀਂਗਾ ਕੀਤਾ ਕਿਤੇ।
ਕੀ ਪਤਾ ਸਾਨੂੰ ਕਿੱਥੇ ਕੀਤਾ।
ਹੈਂ?
ਹੁਣ ਜਿੰਨਾ ਚਿਰ ਮੈਂ ਜਾਊਂ ਨਾ ਮੈਨੂੰ ਪਤਾ, ਪਰ ਮੈਂ ਕੀ ਕਰਨ ਜਾਣਾ ਵਾ?
ਤੂੰ ਉੱਥੇ ਕਿ
ਜਦੋਂ ਅਗਲੀ ਨੇ ਦੱਸਿਆ ਨਹੀਂ, ਪੁੱਛਿਆ ਨਹੀਂ, ਇਹੋ ਜਿਹੀ ਭੈਣ ਨੂੰ ਤਾਂ ਸਾਰੀ ਉਮਰ ਗੋਲੀ ਮਾਰ ਦੇਣੀ ਚਾਹੀਦੀ, ਕਵਾਉਣਾ ਚਾਹੀਦਾ।
ਮੇਰੀ ਗੱਲ ਸੁਣ ਲਾ, ਚਲੋ ਗਾਂਹ ਕਾਰੋਬਾਰ ਅਸੀਂ ਵੀ ਕਰਨੇ ਆ, ਚੰਗਾ ਹੋ ਗਿਆ ਵਾ, ਇਹਦਾ ਪਤਾ ਲੱਗ ਗਿਆ ਹੈ। ਨਹੀਂ ਤੇਰੇ 8-10 ਦਿਨ ਗੇਤੇ ਆਣ ਕੇ ਬੈਠੀ ਰਹਿਣਾ ਸੀ।
ਐਡੀ ਨੀਤ ਦੀ ਮਾੜੀ ਕਿਤੇ। ਮੈਂ ਬੜੀ ਚੰਗੀ ਸਮਝਦੀ ਸੀ ਵੀ ਮੇਰੀ ਭੈਣ ਬੜੀ ਚੰਗੀ, ਮੇਰੇ ਨਾਲ ਬੜਾ ਕਰਦੀ ਆ।
ਓਏ ਅੱਜ ਕੱਲ ਕਿਹੜਾ ਕੋਈ ਚੰਗਾ ਚੁੰਗਾ, ਮੈਂ ਤੂੰ ਐਵੇਂ ਜਾਣ ਕੇ ਕਰਦੀ ਸੀ ਮੇਰੀ ਭੈਣ ਆ ਉਹ ਤੇ ਜਾਊਂ। ਚੰਗੀ ਰਹਿ ਗਈ ਹੁਣ ਹੈ?
ਮੈਨੂੰ ਕੀ ਪਤਾ ਸੀ। ਨਹੀਂ ਹੁਣ ਤੂੰ
ਅਗਲੇ ਨੇ ਕੁਆਇਆ ਤੱਕ ਨਹੀਂ ਕਿਤੇ, ਫੋਨ ਤੇ ਨਹੀਂ ਕਿਤੇ, ਝੂਠੀ ਸੁੱਚੀ ਸੱਟਾ ਸੁਲਾ ਨਹੀਂ ਮਾਰੀ।
ਝੂਠੀ ਸੱਚੀ ਸੁਲਾ ਸਵਾਹ ਮਾਰਨੀ ਸੀਗੀ, ਭਿਣਕ ਨਹੀਂ ਕੱਢੀ ਅਗਲੀ ਨੇ, ਸੁਲਾ ਦੀ ਬੜੀ ਗੱਲ ਦੂਰ ਦੀ ਰਹਿ ਗਈ ਆ।
ਉਹ ਜਾਣ ਦਿਆ ਕਰ ਯਾਰ।
ਵੇਖ ਲੋ 3 ਦਿਨ ਹੋ ਗਏ ਆ ਤੇ ਅਜੇ ਤੱਕ ਫੋਨ ਕਰਕੇ ਨੀ ਦੱਸਿਆ। ਚੱਲ ਜੇ ਵਿਆਹੁਣ ਤੋਂ ਪਹਿਲਾਂ ਨਹੀਂ ਦੱਸਿਆ ਤੇ ਤੂੰ ਉਦਣ ਹੀ ਫੋਨ ਕਰ ਦੇ ਵੀ ਮੁੰਡਾ ਵਿਆਹ ਲਿਆ ਵਾ, ਫਿਰ ਤਾਂ ਨਹੀਂ ਕਿਸੇ ਨੇ ਭਾਨੀ ਮਾਰ ਦੇਣੀ ਆਣ ਕੇ।
ਓਏ ਆਹੋ ਗੱਲ ਤੇ ਤੇਰੀ ਸਹੀ ਸੀ।
ਹੈਂ ਚੱਲ ਅਸੀਂ ਜਾਂਦੇ ਸਗਨ ਸੁਗਨ ਪਾ ਕੇ ਆਉਂਦੇ, ਅਸੀਂ ਕਿਹੜਾ ਹੱਥ ਲਮਕਾਉਂਦੇ ਚੱਲ ਜਾਣਾ ਸੀਗਾ।
ਉਹ ਜੇ ਜਾਂਦੇ ਤੇ ਕੋਈ ਦੇ ਕੇ ਮੁੜਨਾ ਸੀ।
ਚੱਲ ਕੋਈ ਨਹੀਂ, ਇਹੋ ਤੇ ਗੱਲ ਵਾ, ਪਰ ਵੇਖ ਲਓ ਨੀਤ ਕਿੱਡੀ ਮਾੜੀ ਨਿਕਲੀ।
ਤੇ ਨਾਲੇ ਤੂੰ ਵੀ ਦੱਸਾਂ, ਉਹ ਤਾਂ 2100 ਨਾਲ ਸਰ ਜਾਣਾ, ਤੂੰ ਕਿ ਮੈਨੂੰ 51-52,000 ਰੁਪਇਆ ਦਵਾਉਣਾ ਸੀ।
ਚੱਲ ਮੈਂ ਤੇ ਇਹ ਤੇ ਪਰ ਮੇਰੀ ਭੈਣ ਚੱਲ ਮਾੜੀ ਆ ਥੋੜੀ, ਚੱਲ ਦੇ ਦਾਂਗੇ ਪੈਸਾ ਧੇਲਾ। ਹੈਂ ਚੱਲ ਕੋਈ ਨਹੀਂ, ਫਿਰ ਹੜਕੋ ਕੀ ਲੱਲਿਆ ਇਹਨੇ। ਹੁਣ ਨਾ ਚੁੱਪ ਕੀਤੀ ਰਹਿਣਾ ਮੈਂ ਵੀ, ਭਲਾ ਵੇਹਨੀ ਆ ਮੈਨੂੰ ਦੱਸਦੀ ਆ।
ਹੁਣ ਨਾ ਅਰਮਾਨ ਨਾਲ ਬਹਿ ਜਾ, ਹੁਣ ਤੂੰ ਨਾ ਕਿਤੇ ਫੋਨ ਫਾਨ ਕਿਹਨੂੰ ਕਰਦੀ ਫਿਰੀ।
ਮੈਨੂੰ ਕੀ ਲੋੜ ਆ ਫੋਨ ਕਰਨ ਦੀ?
ਆਹੋ। ਉਹਨੇ ਕਹਿਣਾ ਸੂਹਾ ਲੈਂਦੀ ਫਿਰਨ ਦੀ ਆ।
ਪਰ ਪਤਾ ਤੇ ਮੈਂ ਕਰਾਉਣਾ ਵਾ ਨਾ ਵੀ ਗੱਲ ਸੱਚੀ ਆ ਕਿ ਝੂਠੀ ਆ।
ਹੈਂ?
ਆਹ ਤੇਰੀ ਗੱਲ ਠੀਕ ਆ ਵੀ ਪਤਾ ਕਰਾ ਵੀ ਗੱਲ ਬਣੀ ਕੀ ਆ, ਕੀ ਗੱਲ ਹੋ ਗਈ, ਇਸ ਤਰ੍ਹਾਂ ਕਿੱਥੇ ਕਰ ਲਿਆ ਇਹਨੇ?
ਪਤਾ ਕਰ। ਤੁਸੀਂ ਇਦਾਂ ਕਰੋ ਫਿਰ, ਤੁਸੀਂ ਪਤਾ ਕਰੋ।
ਹੈਂ?
ਤੁਸੀਂ ਪਤਾ ਕਰਕੇ ਆਓ ਹੁਣ।
ਮੈਂ ਕੋਈ ਨਹੀਂ ਕਰਦਾ, ਕੇਵਲ ਜਾਨਾ ਹਿਸਾਬ ਲਾ ਕੇ।
ਆਹ। ਪਤਾ ਕਰਕੇ ਆਓ ਭਲਾ ਵੀ ਗੱਲ ਸੱਚੀ ਆ। ਠੀਕ ਆ, ਮੈਨੂੰ ਤੇ ਹੁਣ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਉਹ ਚੱਲ ਹੁਣ ਤੂੰ ਨਾ ਟੈਨਸ਼ਨ ਲਈ, ਤੂੰ ਨਾ ਬਿਮਾਰ ਹੋ ਜੀ।
ਬਿਮਾਰ ਕਾਹਦੀ ਹੋਣਾ ਵਾ?
ਵਿਆਹ ਉਹਨਾਂ ਨੇ ਕਰ ਲਿਆ, ਮੇਰੇ ਹਿਸਾਬ ਨਾਲ ਸਿਆਪਾ ਮੇਰੇ ਘਰ ਪੈ ਜਾਣਾ ਵਾ।
ਹਾਏ ਹਾਏ, ਜਦੋਂ ਸਕਾ ਭੈਣ ਭਰਾ ਇਦਾਂ ਕਰਦਾ ਦੁੱਖ ਤੇ ਹੁੰਦਾ ਹੀ ਆ ਨਾ ਫਿਰ। ਹੈਂ?
ਉਹ ਚੱਲ ਦਫਾ ਕਰ ਪਰੇ, ਐਵੇਂ ਬਿਮਾਰ ਹੋਈ, ਚਾਹ ਲਈਏ, ਚਾਹ ਚੂਹ ਪੀਨੇ ਉਸ ਤਾਂ। ਪਰ ਨਾ ਇਸ ਤਰ੍ਹਾਂ ਕਰਨੀ ਨਹੀਂ ਸੀ ਚਾਹੀਦੀ ਉਹਨੂੰ।